ਜੀ ਇਹ?
ਹਾਂ, ਇਹ ਮੇਰਾ ਖੁਦ ਦਾ ਖੇਤ ਹੈ। 2023 ਦੇ ਵਿੱਚ ਵੀ ਉੱਥੋਂ ਪਾੜ ਪਿਆ ਸੀ ਬੰਨ ਤੋਂ, ਇੱਥੋਂ ਲਗਭਗ
ਅੱਛਾ।
ਉਹ ਬੰਨਿਆ ਵੀ ਨਹੀਂ, ਉਵੇਂ ਹੀ ਟੁੱਟਿਆ ਉਦੋਂ ਦਾ ਹੀ।
ਸਾਡੇ 20 ਤੋਂ 25 ਫੁੱਟ ਤੇ ਖੱਡਾ ਪੈ ਗਿਆ ਸੀ, ਜਿਹਦੇ ਕਰਕੇ ਅਸੀਂ ਮੰਨ ਲਓ ਤੁਹਾਨੂੰ ਅੱਗੇ ਵੀ ਦੱਸਿਆ ਹੈ ਵੀ ਸਾਡੀ ਕਣਕ ਵੀ ਸਾਡੇ ਕੋਲ ਨਹੀਂ ਬੀਜੀ ਗਈ।
ਠੀਕ ਹੈ, ਨਹੀਂ ਬੀਜੀ ਗਈ।
ਜੇ ਕਣਕ ਅਸੀਂ ਬੀਜੀ ਹੈ ਤਾਂ ਵਿੱਚ ਚਿੱਕੜ ਖੋਬਾ ਸੀਗਾ, ਉਹਦੇ ਵਿੱਚ ਸੁੱਟੀ ਹੈ ਤੇ ਉਹ ਤੁਹਾਨੂੰ ਦੱਸਿਆ ਵੀ ਸਾਡੇ ਉਹ ਮੱਲੇ ਕੋਲ ਨੇ ਕੀ ਸਾਨੂੰ ਔਸਤ ਦਿੱਤੀ ਹੈ।
ਇਹ ਵੀਰ ਜੀ ਹੁਣ। ਹਾਂਜੀ ਦੋਸਤੋ, ਇੱਕ ਵਾਰ ਫਿਰ ਸੱਚ ਦੀ ਸਾਖੀ ਤੇ ਆਪਾਂ ਲਾਈਵ ਆ। ਆਪਣਾ ਜਿਹੜਾ ਜੱਲੋਕੇ ਪਿੰਡ ਦੇ ਵਿੱਚ ਅਸੀਂ ਇੱਥੇ ਖੜੇ ਆ, ਕਿਉਂਕਿ ਪਾਣੀ ਬਹੁਤ ਹੈ ਇੱਥੇ। ਅਸੀਂ 4-5 ਦਿਨ ਤੋਂ ਪਹਿਲਾਂ ਪਿੱਛੇ ਹੀ ਅਸੀਂ ਕਵਰ ਕਰਦੇ ਰਹੇ ਆ। ਅੱਜ ਇੱਥੇ ਅਸੀਂ ਜਿਹੜਾ ਰਾਸ਼ਨ ਰਸਦ ਬਾਬਾ ਜੀ ਲੈ ਕੇ ਆਏ ਆ ਆਪਣਾ ਘਰ ਬਿਰਧ ਆਸ਼ਰਮ ਵਾਲੇ, ਉਹਨਾਂ ਦੇ ਨਾਲ ਅੱਜ ਅਸੀਂ ਵੀ ਇੱਥੇ ਕਰਦੇ ਪਏ ਆ। ਸੋ ਅੱਜ ਆਪਾਂ ਕਰਦੇ ਆ ਇਸ ਪਿੰਡ ਦੇ ਵਿੱਚ ਵੀ ਵੀਰਾਂ ਨੇ ਦੱਸਿਆ ਵੀ ਜਿਹੜੀਆਂ ਟਰਾਲੀਆਂ ਆ ਰਹੀਆਂ ਸਾਰੀਆਂ ਉਹ ਅੱਗੇ ਲੰਘ ਗਈਆਂ ਨੇ। ਇਸ ਪਿੰਡ ਦੇ ਪਿੱਛੇ ਘਰ ਨੇ, ਇਹ 25-30 ਘਰ ਨੇ, ਉਹਨਾਂ ਦੇ ਕੋਲੇ ਜਿਹੜਾ ਰਾਸ਼ਨ, ਫੁਲਕਾ, ਪ੍ਰਸ਼ਾਦਾ, ਸਬਜ਼ੀ, ਮਤਲਬ ਕਿ ਰਸਤਾਂ ਦੀ, ਪਸ਼ੂਆਂ ਲਈ ਚਾਰੇ ਦੀ ਜ਼ਰੂਰਤ ਹੈ। ਸੋ ਆਪਾਂ ਕਰਦੇ ਹਾਂ ਵੀਰ ਜੀ ਹੋਰਾਂ ਨਾਲ ਗੱਲਬਾਤ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਵੀਰ ਜੀ, ਦੱਸਣਾ ਚਾਹਣੇ ਆ, ਅਸੀਂ ਪਿੰਡ ਭਾਨੇ ਵਾਲੇ ਦੇ ਵਿੱਚ ਖੜੇ ਆ ਆਪਾਂ।
ਜੀ। ਜੀ
ਇਧਰਲੀ ਸਾਈਡ ਜਿਹੜੀ ਆਪਣੇ ਸਾਰਾ ਪਾਣੀ ਨਾਲ ਡੁੱਬਿਆ ਹੋਇਆ ਹੈ।
ਠੀਕ ਹੈ ਜੀ।
25-30 ਘਰ ਤਾਂ ਬਿਲਕੁਲ ਜਿਨ੍ਹਾਂ ਦੀ ਫਸਲਾਂ ਸਾਰੀਆਂ ਡੁੱਬ ਚੁੱਕੀਆਂ ਨੇ, ਪਸ਼ੂਆਂ ਦਾ ਚਾਰਾ ਕੋਈ ਨਹੀਂ ਉਹਨਾਂ ਕੋਲ ਹੈਗਾ।
ਅੱਛਾ ਜੀ, ਠੀਕ ਹੈ ਜੀ।
ਜਿੰਨੀਆਂ ਵੀ ਟਰਾਲੀਆਂ ਆ ਰਹੀਆਂ ਨੇ ਸਾਰੀਆਂ ਅੱਗੇ ਚਲੀਆਂ ਜਾਂਦੀਆਂ ਨੇ। ਕੁੰਦਰ ਗੱਟੀ ਚਲੀ ਗਈ, ਚਾਂਦੀ ਵਾਲਾ ਚਲਾ ਗਿਆ।
ਅੱਛਾ ਜੀ,
ਸਾਡੇ ਪਿੰਡ ਭਾਨੇ ਵਾਲੇ ਕੋਈ ਰੁਕਦਾ ਹੀ ਨਹੀਂ ਇੱਥੇ।
ਰੁਕਦਾ ਹੀ ਨਹੀਂਗਾ।
ਰੋਡ ਸਾਫ਼ ਹੈ, ਰੋਡ ਸਾਫ਼ ਹੋਣ ਕਾਰਨ ਸਾਨੂੰ ਰੁਕਦਾ ਹੀ ਨਾ ਹੀ ਕੋਈ ਰਾਸ਼ਨ ਦਿੰਦਾ ਹੈ, ਨਾ ਹੀ ਕੋਈ ਰੁਕਿਆ ਕਦੀ।
ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਬਹੁਤ ਉਹਨਾਂ ਨੂੰ ਤਰਲੇ ਕਰਨਾ ਵੀ ਸਾਡਾ ਦੇਖੋ ਤਾਂ ਸਹੀ ਇੱਕ ਵਾਰੀ ਹਾਲਾਤ ਤਾਂ ਸਾਡੇ ਦੇਖੋ, ਸਾਡੇ ਪਸ਼ੂਆਂ ਦੇ ਦੇਖੋ, ਸਾਡੇ ਪਸ਼ੂਆਂ ਦੇ ਥੱਲੇ ਪਾਣੀ ਤੱਕ ਆ ਚੁੱਕਿਆ ਹੈ, ਸਾਰੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਨੇ।
ਠੀਕ ਹੈ ਜੀ। ਇੱਥੇ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਨਹੀਂ ਆਏ?
ਨਹੀਂ ਨਹੀਂ, ਇੱਥੇ ਨਹੀਂ ਆਏ।
ਅੱਜ ਮੁੱਖ ਮੰਤਰੀ ਸਾਹਿਬ ਵੀ ਆਏ, ਕੀ ਐਲਾਨ ਕੀਤੇ ਉਹਨਾਂ ਨੇ?
ਇਹ ਪਤਾ ਨਹੀਂ ਜੀ, ਇਹ ਇਹਨਾਂ ਦਾ ਆਪਣੇ ਬਾਰੇ।
ਤੁਹਾਡੇ ਕੋਲ ਨਹੀਂ ਪਹੁੰਚੇ ਉਹ?
ਸਾਡੇ ਕੋਲ ਨਹੀਂ ਪਹੁੰਚੇ। ਉਹ ਟੈਂਡੀ ਵਾਲੇ ਤੇ ਆਪਣੇ ਗਏ ਚਲੇ ਸੀ, ਅੱਗੇ ਗਏ ਚਲੇ ਸੀ, ਗੱਟੀ ਰਾਜੋ ਕੇ ਗਏ ਚਲੇ।
ਅੱਛਾ ਜੀ, ਤੁਹਾਡੀ, ਅੱਛਾ ਜੀ, ਤੁਹਾਡੀ ਕਿਸੇ ਨੇ ਸਾਰ ਨਹੀਂ ਲਈ ਇੱਧਰ?
ਕਾਲੂ ਵਾੜੇ ਤੇ ਗਏ। ਨਾ ਜੀ, ਸਾਡੀ ਕਿਸੇ ਨੇ ਸਾਰ ਨਹੀਂ ਲਈ। ਅਸੀਂ ਖੜੇ ਰਹੇ, ਕਿਸੇ ਨੇ ਸਾਰ ਨਹੀਂ। ਪੁਲਿਸ ਸਾਨੂੰ ਪਿੱਛੇ ਪਿੱਛੇ ਕਰਦੀ।
ਅੱਛਾ ਜੀ,
ਅਸੀਂ ਖੜੇ ਰਹੇ ਉੱਥੇ। ਅਗਰ ਮੁੱਖ ਮੰਤਰੀ ਅੱਗੇ ਟੈਂਡੀ ਵਾਲਾ ਕਾਲੂ ਵਾੜੇ ਦੇ ਵਿੱਚ ਪਹੁੰਚ ਚੁੱਕੇ ਨੇ, ਉੱਥੇ ਲੈ ਲੈ ਕੇ ਵਾਪਸ ਆ ਕੇ ਚਲੇ ਗਏ।
ਠੀਕ। ਇਹ ਆਪਣਾ ਕਿਹੜਾ ਪਿੰਡ ਜਿੱਥੇ ਆਪਾਂ ਖੜੇ ਆ?
ਭਾਨੇ ਵਾਲਾ।
ਪਿੰਡ ਭਾਨੇ ਵਾਲਾ ਜੀ, ਪਿੰਡ ਭਾਨੇ ਵਾਲਾ।
ਭਾਨੇ ਵਾਲਾ। ਇੱਥੇ ਆਪਾਂ ਨੂੰ ਕੋਈ ਸਹਾਇਤਾ ਨਹੀਂ ਪੁੱਜੀ ਹੈ?
ਨਹੀਂ, ਇੱਥੇ ਨਹੀਂ ਪੁੱਜੀ, ਸਾਡੇ ਨਹੀਂ ਸਹਾਇਤਾ ਪਹੁੰਚੀ ਕੋਈ ਵੀ।
ਅੱਛਾ, ਜਿੰਨੀ ਸਹਾਇਤਾ ਸਾਰੀ ਰੋਡ ਤੋਂ ਅੱਗੇ ਚਲੀ ਗਈ ਹੈ।
ਅੱਗੇ ਚਲੀ ਗਈ ਜੀ, ਰੋਡ
ਠੀਕ ਹੈ,
ਅੱਗੇ ਕੋਈ ਫਾਇਦਾ ਨਹੀਂ ਕੋਈ।
ਸਾਰੀ ਅੱਗੇ ਚਲੀ ਗਈ।
ਤੁਸੀਂ ਕਿਸੇ ਨੂੰ ਕਿਹਾ ਵੀ ਨਹੀਂ ਇੱਥੇ?
ਨਹੀਂ, ਅਸੀਂ ਬਹੁਤ ਵਾਰੀ ਕਿਹਾ, ਬਹੁਤ ਟਰਾਲੀਆਂ ਰੋਕ ਰੋਕ ਤੇ ਕਿਹਾ, ਚਾਰੇ ਵਾਸਤੇ ਕਿਹਾ, ਪਰ ਨਹੀਂ, ਕਹਿੰਦੇ ਚਾਂਦੀ ਵਾਲੇ ਹੀ ਜਾਣਾ ਅਸੀਂ।
ਅੱਛਾ,
ਇੱਕ ਪਿੰਡ 'ਚ 25 30 30 ਟਰਾਲੀਆਂ ਜਾ ਰਹੀਆਂ ਨੇ।
ਠੀਕ ਹੈ ਜੀ। ਇੱਧਰ ਕੋਈ ਆਇਆ ਹੀ ਨਹੀਂਗਾ?
ਸਾਡੇ ਪਿੰਡ 'ਚ ਕੋਈ, ਹਾਂਜੀ, ਕੋਈ ਆਇਆ ਹੀ ਨਹੀਂ।
ਕੋਈ ਡੀਸੀ ਸਾਹਿਬਾਨ, ਕੋਈ ਹੋਰ ਪ੍ਰਸ਼ਾਸਨ, ਕੋਈ ਸਿਵਲ ਅਧਿਕਾਰੀ ਨਹੀਂ ਆਇਆ?
ਨਾ ਨਾ, ਇਧਰਲੇ ਪਾਸੇ ਕੋਈ ਨਹੀਂ ਆਇਆ ਜੀ।
ਨਾ ਜੀ, ਕੋਈ ਨਹੀਂ ਆਇਆ ਜੀ।
ਨਹੀਂ ਨਹੀਂ, ਕੋਈ ਨਹੀਂ ਆਇਆ ਜੀ।
ਠੀਕ ਹੈ ਜੀ। ਇੱਥੇ ਪਰ ਜਿਹੜੇ ਆਪਣੇ ਬੜੀ ਮੁਸ਼ਕਲ ਹੋਣੀ ਹੈ,
ਬਹੁਤ ਮੁਸ਼ਕਲ ਜੀ,
ਮੁਸ਼ਕਲ ਹੋਈ ਖੜੀ।
ਪਸ਼ੂਆਂ ਵਾਸਤੇ ਚਾਰਾ ਵੀ ਨਹੀਂਗਾ ਜੀ।
ਚਾਰਾ ਵੀ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਜੀ।
ਸਾਰਾ ਪਾਣੀ ਪਾਣੀ ਜਿਹੜਾ ਦਿਸਦਾ, ਇੱਧਰ ਕੋਈ ਜਾਂਦਾ ਨਹੀਂ।
ਅੱਛਾ ਜੀ, ਇੱਧਰ ਹੁਣ ਕੋਈ ਮਤਲਬ ਕਿ ਰਾਸ਼ਨ ਆਇਆ ਨਹੀਂਗਾ।
ਨਹੀਂ ਆਇਆ ਨਹੀਂ।
ਠੀਕ ਹੈ ਜੀ। ਹੁਣ ਤੁਹਾਡਾ ਕੀ ਮੈਸੇਜ ਹੈ?
ਸਾਡਾ ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜਿਹੜੇ ਬੰਦੇ ਸਾਡੇ ਪਿੰਡ ਵਾਸਤੇ ਰਾਸ਼ਨ ਲੈ ਕੇ ਆਵਣ।
ਠੀਕ ਹੈ ਜੀ।
ਆ ਸਾਡਾ ਮੌਕਾ ਹੀ ਵੇਖ ਸਕਦੇ ਜੀ ਤੁਸੀਂ। ਸਾਡੇ ਪਿੰਡ ਵੀ ਸਾਡੇ ਸਾਰੀਆਂ ਫਸਲਾਂ, ਮੇਰੇ ਕੋਲ 2 ਕਿੱਲੇ, 2 ਕਿੱਲੇ ਮੇਰੇ ਬ੍ਰਦਰ ਕੋਲ, ਸਾਰਾ ਝੋਨਾ ਸਾਡਾ ਸਾਰਾ ਖਰਾਬ ਹੋ ਗਿਆ।
ਖਰਾਬ ਹੋ ਗਿਆ। ਇਹ ਤੁਹਾਡੀ ਕਹਿੰਦੇ ਦੱਸਿਆ ਪਤਾ ਲੱਗਾ ਵੀ ਤੁਹਾਡੀ ਜਿਹੜੀ ਜ਼ਮੀਨ ਦੀ ਗਰਦੌਰੀ ਵੀ ਨਹੀਂ ਹੈਗੀ।
ਖਰਾਬ ਹੋ ਗਿਆ। ਨਾ ਨਾ, ਕੱਚੀਆਂ ਜ਼ਮੀਨਾਂ ਨੇ, ਸਾਨੂੰ ਨਾ ਹੀ 2023 ਵਿੱਚ ਮੁਆਵਜ਼ਾ ਮਿਲਿਆ
ਵੀ ਤੁਹਾਨੂੰ
ਅੱਜ ਭਗਵੰਤ ਮਾਨ ਆਇਆ, ਉਹ ਵੀ ਕੁਝ ਵੀ ਨਹੀਂ ਐਲਾਨ ਕਰਕੇ ਗਿਆ ਜ਼ਮੀਨਾਂ ਬਾਰੇ।
ਸੀ।
ਦਾਅਵੇ ਤਾਂ ਬੜੇ ਕਰਦੇ ਸੀ ਉਹ।
ਬਹੁਤ ਦਾਅਵੇ ਕਰਦੇ ਸੀ। ਅੱਜ ਗੱਟੀ ਰਾਜੋਕੇ ਚ ਆਏ ਆ, ਉੱਥੇ ਜਿਹੜੇ ਮੇਰੇ ਭਾਈ ਸਾਹਿਬ ਇੱਥੇ ਨਾਲ ਪ੍ਰਕਾਸ਼ ਸਿੰਘ ਹੋਣੀ ਗਏ ਆ, ਉਹ ਜਾ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ।
ਉਹ ਦੱਸ ਰਹੇ ਸੀ, ਕਹਿੰਦੇ ਮੈਂ ਸਵਾਲ ਜਵਾਬ ਕੀਤੇ ਆ, ਦਾਰੂ ਨਾਲ ਰੱਜੇ ਹੋਏ ਸੀ।
ਅੱਛਾ ਜੀ।
ਕੋਈ ਉਹਨਾਂ ਨੇ ਐਲਾਨ ਨਹੀਂ ਕੀਤਾ, ਸਿਰਫ ਡੀਸੀ ਸਾਹਿਬ ਨੂੰ ਇਹ ਕਿਹਾ ਵੀ ਇਹਨਾਂ ਨੂੰ ਖਰਾਬਾ ਜਿਹੜਾ ਬਣਦਾ ਦਿੱਤਾ ਜਾਵੇ।
ਅੱਛਾ। ਅੱਛਾ ਜੀ।
ਬਸ ਇੰਨਾ ਹੀ ਕਿਹਾ। ਜਿਹੜਾ ਸਾਡੀ ਮੰਗ ਸੀ ਗਰਦੌਰੀਆਂ ਦੀ, ਪੱਕੀਆਂ ਜ਼ਮੀਨਾਂ ਦੀ, ਉਹ ਕੋਈ ਪੂਰੀ ਨਹੀਂ ਕੀਤੀ, ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਹੋਈ।
ਤੇ ਜਿਹੜੀ ਬੀਬੀ ਉਹਨਾਂ ਨੂੰ ਜੱਫੀ ਪਾ ਕੇ ਰੋ ਰਹੀ ਸੀ, ਅਸੀਂ ਤੁਹਾਡੇ ਮੀਡੀਆ ਰਾਹੀਂ, ਚੈਨਲ ਰਾਹੀਂ ਸਾਰਾ ਪੱਤਰਕਾਰ ਵੀਰਾਂ ਨੂੰ ਕਹਿੰਦੇ ਵੀ ਉਹ ਸਾਡੇ ਮੀਡੀਆ ਦੇ ਸਾਹਮਣੇ ਤਾਂ ਲਿਆਓ ਵੀ ਕੌਣ ਸੀ, ਉਹ ਕਿੱਥੋਂ ਉਹਨੇ
ਅੱਛਾ, ਇੱਕ ਗੱਲ। ਅੱਛਾ ਜੀ। ਠੀਕ ਹੈ।
ਉਹ ਮਾਤਾ ਸਾਡੇ ਏਰੀਏ ਦੀ ਨਹੀਂ ਹੈਗੀ।
ਫੜ ਕੇ ਲਿਆਂਦੀ ਸੀ।
ਅੱਛਾ, ਬੀਬੀ ਕਦੋਂ ਹੋਰ ਲੈ ਆਂਦੀ।
ਉਹ ਸਾਡੇ ਇਸ ਇਲਾਕੇ ਦੀ ਨਹੀਂ ਸੀ। ਤੁਸੀਂ ਵੇਖਿਆ ਹੋਣਾ, ਮੈਂ ਕਿਸੇ ਕੋਲ ਵੀਰੇ ਕੱਢਿਆ ਵੀਡੀਓ, ਉਹ ਪੂਰੀ ਬਣ ਠਣ ਕੇ ਕੰਨਾਂ ਦੇ ਵਿੱਚ ਸੋਨਾ ਪਾਇਆ ਸੀ, ਤਿਆਰ ਸੀ, ਮੇਕਅਪ ਫੁੱਲ ਕੀਤਾ ਹੋਇਆ ਸੀ ਉਹਦਾ, ਪਿੱਛੋਂ ਦਾ ਅੱਗੋਂ ਚਿਹਰਾ ਨਹੀਂ ਦਿਖਾਇਆ, ਪਿੱਛੋਂ ਸਿਰ ਦਿਖਾ ਰਹੇ ਸੀ।
ਵਾਹ ਜੀ ਵਾਹ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂ, ਬਿਲਕੁਲ ਤਿਆਰ ਸੀ, ਤਿਆਰ ਸੀ, ਤਿਆਰ ਸੀ, ਬਿਲਕੁਲ ਬਿਲਕੁਲ। ਜੀ ਜੀ।
ਉਹ ਵੀ ਸਾਨੂੰ ਬੀਬੀ ਮੀਡੀਆ ਰਾਹੀਂ ਸਾਹਮਣੇ ਲਿਆ ਕੇ ਵਿਖਾਈ ਜਾਵੇ ਕੌਣ ਸੀ ਜਿਹੜੇ ਸਾਡੇ ਬਾਰਡਰ ਬਾਰੇ ਰੋ ਰੋ ਕੇ ਦੱਸ ਰਹੀ ਸੀ।
ਅੱਛਾ ਜੀ। ਅੱਛਾ ਜੀ।
ਉਹ ਇੱਕ ਪਲਾਨ ਦੇ ਹਿਸਾਬ ਨਾਲ ਉਹਨਾਂ ਨੇ ਪਖੰਡ ਕੀਤਾ, ਡਰਾਮਾ ਕੀਤਾ।
ਅੱਛਾ ਜੀ, ਠੀਕ ਹੈ ਜੀ। ਬਾਬੇ, ਗੱਲ ਸੁਣੋ ਨਗਰ ਵਾਸੀਆਂ ਦੀ।
ਠੀਕ ਹੈ ਜੀ। ਉਹ ਡਰਾਮਾ ਜਿਹੜੀ ਬੀਬੀ ਕਰ ਰਹੀ ਸੀ, ਉਹ ਵੀ ਸਾਰੀ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਚੈਨਲ ਦੇ ਥਰੂ ਜਨਤਾ ਦੇ ਸਾਹਮਣੇ ਲੈ ਕੇ ਆਉਣ, ਕਿਉਂਕਿ ਸਾਡੇ ਇਲਾਕੇ ਦੀ ਨਹੀਂ ਸੀ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਇਲਾਕੇ ਦੀ ਹੁੰਦੀ ਤਾਂ ਉਹਦੀ ਹਾਲਾਤ ਉਹ ਨਹੀਂ ਹੋਣੀ ਸੀ ਜਿਹੜੀ ਉਹ ਬਣੀ ਠਣੀ ਹੋਈ ਸੀ।
ਠੀਕ ਹੈ ਜੀ। ਉਹ ਨਹੀਂ ਹੋਣੀ, ਬਣੀ ਸਣੀ ਸੀ, ਬਿਲਕੁਲ ਬਿਲਕੁਲ।
ਹਾਂਜੀ
ਅੱਛਾ, ਇਹ ਜਿਹੜੇ ਆਪਣਾ ਇਸ ਨੌਟੰਕੀ ਕਰਨੀ ਆਏ ਸੀ ਨਾਟਕ?
ਹਾਂਜੀ ਜੀ, ਬਿਲਕੁਲ ਨੌਟੰਕੀ ਕਰਕੇ ਗਏ ਜੀ। ਤੁਸੀਂ ਪੱਤਰਕਾਰ ਵੀਰ ਤਾਂ ਸਰ ਤੁਹਾਨੂੰ ਸਾਰਾ ਪਤਾ।
ਅੱਛਾ
ਪਹਿਲੀ ਗੱਲ ਤਾਂ ਤੁਹਾਨੂੰ ਉਦੋਂ ਨੇੜੇ ਨਹੀਂ ਲੱਗਣ ਦਿੱਤਾ ਨਾ, ਉਹ ਵੀ ਉਹਨਾਂ ਦੇ ਚੁਣਵੇਂ ਪੱਤਰਕਾਰ ਹੋਣਗੇ, ਕਿਉਂਕਿ ਅਜੇ ਤੱਕ ਗਰੁੱਪਾਂ 'ਚ ਲਿੰਕ ਨਹੀਂ ਆ ਰਹੇ।
ਜੀ ਜੀ। ਨਹੀਂ ਜੀ, ਨਹੀਂ, ਬਿਲਕੁਲ ਜੀ। ਠੀਕ ਹੈ ਜੀ।
ਉਹਦਾ ਮਤਲਬ ਇਹੀ ਹੈ
ਜੀ ਜੀ।
ਵੀ ਉਹ ਸਾਡੀ ਰੇਂਜ 'ਚ ਪੱਤਰਕਾਰ ਨਹੀਂ
ਵੀ ਉਹ ਸਾਰੀ ਕਹਾਣੀ ਨੂੰ ਲੁਕੋ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਤੁਸੀਂ ਹੁਣ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਸਾਹਿਬ ਜੀ, ਅਜੇ ਵੀ ਤਰਸ ਕਰ ਲਓ, ਤੁਸੀਂ ਅੱਜ ਵੇਖ ਕੇ ਗਏ ਹੋ ਸਾਡੇ ਹਾਲਾਤ।
ਵੋਟਾਂ ਸਾਰੀਆਂ ਨੇ ਆਪਾਂ ਨੇ ਪਾ ਕੇ ਸੀਟਾਂ ਦਵਾਈਆਂ ਨੇ ਉਹਨਾਂ ਨੂੰ।
ਸਾਡੇ ਇਲਾਕੇ ਦੇ ਲੋਕਾਂ ਨੇ ਘਰੋਂ ਤੇਲ ਮਚਾ ਕੇ ਪੈਟਰੋਲ, ਜਿਹਦੇ ਕੋਲ ਮਰਲਾ ਵੀ ਨਹੀਂ ਜ਼ਮੀਨ ਸੀ, ਉਹਨੇ ਵੀ ਆਵਦੇ ਘਰੋਂ ਪੈਟਰੋਲ ਮਚਾ ਕੇ ਇਹਨਾਂ ਦੇ ਵਾਸਤੇ ਵੋਟਾਂ ਮੰਗੀਆਂ, ਬਦਲਾਵ ਕੀਤਾ, ਪਰ ਇਸ ਝਾੜੂ ਫੇਰ ਕੇ ਅੱਜ ਸਾਡੇ ਚੱਲ ਗਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਸੋ ਧੰਨਵਾਦ ਜੀ। ਇਹ ਸਾਨੂੰ ਨੌਜਵਾਨ ਵੀਰਾਂ ਨੇ ਦਰਦ ਦੱਸਿਆ, ਆਪਣਾ ਦਰਦ ਦੱਸਿਆ ਵੀ ਇੱਥੇ ਬੜਾ ਬੁਰਾ ਹਾਲ ਹੈ। ਇਹ ਵੀਰਾਂ ਨੇ ਦਰਦ ਦੱਸਿਆ ਵੀ ਇੱਥੇ ਬੜਾ ਬੁਰਾ ਹਾਲ ਹੈ। ਇਹ ਇਸ ਭਾਨੇ ਵਾਲਾ ਪਿੰਡ ਦੇ ਵਿੱਚ ਕਹਿੰਦੇ ਵੀ ਕੋਈ ਰਾਹਤ ਜਿਹੜੀ ਨਹੀਂ ਪਹੁੰਚੀ, ਕਿਉਂਕਿ ਰੋਡ ਦੇ ਤੋਂ ਸਾਰੀਆਂ ਟਰਾਲੀਆਂ ਅੱਗੇ ਬਾਈਪਾਸ ਹੋ ਜਾਂਦੀਆਂ ਨੇ। ਸੋ ਅੱਜ ਇੱਥੇ ਰੋਡ ਤੇ ਰਾਹਤ ਪਹੁੰਚਾਉਣ ਲਈ ਬਾਬਾ ਅੰਗਰੇਜ਼ ਸਿੰਘ ਜੀ ਆਪਣਾ ਘਰ ਬਿਰਧ ਆਸ਼ਰਮ ਵਾਲੇ ਆਏ ਨੇ। ਸੋ ਉਧਰ ਮਹਿਮਾ ਕਰਦੇ ਪਏ ਨੇ। ਉਹ ਮੁਆਇਨੇ ਤੋਂ ਬਾਅਦ ਲੱਗੇਗਾ ਪਤਾ ਵੀ ਇੱਥੇ ਰਾਸ਼ਨ ਦੀ ਕਿੰਨੀ ਲੋੜ ਹੈ ਸੰਗਤਾਂ ਨੂੰ। ਸੋ ਉਹ ਉਹਨਾਂ ਦਾ ਪ੍ਰਬੰਧ ਜਿਹੜਾ ਕਰਕੇ ਦੇਣਗੇ। ਸੋ ਇਹ ਬਹੁਤ ਵਧੀਆ ਜਿਹੜਾ ਯੋਗ ਉਪਰਾਲਾ ਸਿੱਖ ਸੰਸਥਾਵਾਂ, ਆਪਣੀਆਂ ਧਾਰਮਿਕ ਸੰਸਥਾਵਾਂ, ਹੋਰ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ। ਸੋ ਆਪਣਾ ਜੁੜੇ ਰਹੋ, ਇਹ ਸੱਚ ਦੀ ਸਾਖੀ ਨੂੰ ਆਪਣਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਇੱਥੇ ਸਾਡੇ ਨਾਲ ਭੈਣ ਜੀ ਮੌਜੂਦ ਨੇ, ਇਹਨਾਂ ਨੂੰ ਪੁੱਛਦੇ ਹਾਂ ਕੀ ਹਾਲਾਤ ਨੇ ਇੱਥੋਂ ਦੇ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਭੈਣ ਜੀ, ਕੀ ਹਾਲਾਤ ਨੇ ਇੱਥੇ ਜੀ?
ਹਾਲਾਤ ਬਹੁਤ ਬੁਰੇ ਨੇ ਵੀਰ ਜੀ।
ਅੱਛਾ ਜੀ।
ਸਾਰੀਆਂ ਫਸਲਾਂ ਡੁੱਬ ਚੁੱਕੀਆਂ ਨੇ।
ਅੱਛਾ ਜੀ।
ਤੇ ਇਸ ਟਾਈਮ ਸਾਡੇ ਕੋਲ ਜਿਹੜਾ ਰਾਸ਼ਨ ਸੀ, ਉਹ ਵੀ ਪੂਰਾ ਖਤਮ ਹੋ ਚੁੱਕਿਆ। ਹੁਣ ਸਾਡੇ ਕੋਲ ਇੱਥੋਂ ਅੱਗੇ ਲੰਘ ਕੇ ਚਲੇ ਜਾਂਦੇ ਨੇ, ਸਾਰਾ ਦਿਨ ਉਡੀਕਦੇ ਰਹਿੰਦੇ ਆ, ਕੋਈ ਨਹੀਂ ਆਂਦਾ, ਨਾ ਕੋਈ ਇੱਥੇ ਮੰਤਰੀ ਆਇਆ, ਨਾ ਕੋਈ ਡੀਸੀ ਆਇਆ, ਕੋਈ ਸਾਡੀ ਕਿਸੇ ਨੇ ਸਾਰ ਨਹੀਂ ਲਈ।
ਅੱਛਾ ਜੀ।
ਅਸੀਂ ਇੱਥੇ ਸਾਰਾ ਦਿਨ ਵੇਟ ਹੀ ਕਰਦੇ ਰਹਿ ਜਾਂਦੇ ਆ ਹਾਂਜੀ।
ਵੀ ਕੋਈ ਰਾਸ਼ਨ ਲੈ ਕੇ ਆਵੇ। ਠੀਕ ਹੈ।
ਤੇ ਜਿਹੜਾ ਸੀਗਾ ਅਸੀਂ ਉਹ ਵਰਤ ਲਿਆ ਜਿੰਨਾ ਸੀਗਾ। ਹੁਣ ਸਾਡੀਆਂ ਫਸਲਾਂ ਹੀ ਡੁੱਬ ਗਈਆਂ, ਸਾਨੂੰ ਕੋਈ ਆੜ੍ਹਤੀ ਵੀ ਨਹੀਂ ਦੇਗਾ, ਕੋਈ ਨਹੀਂ ਸਾਨੂੰ ਵਿਆਜ ਤੇ ਵੀ ਨਹੀਂ ਕੋਈ ਦੇਗਾ, ਅਸੀਂ ਕਿੱਥੇ ਜਾਈਏ?
ਬਿਲਕੁਲ ਜੀ,
ਤੇ ਸਾਡੇ ਕੋਲ ਸਰਕਾਰ ਕੋਲ ਵੀ ਮੰਗ ਹੈ ਸਾਡੀ, ਕੋਈ ਤਾਂ ਸੁਣਵਾਈ ਕਰੋ, ਸਾਨੂੰ ਕੁਛ ਤਾਂ ਖਰਾਬਾ ਦਿਓ।
ਠੀਕ ਹੈ ਜੀ।
ਕੁਛ ਤਾਂ ਸਾਡੀ ਆਵਾਜ਼ ਸੁਣ, ਤੁਸੀਂ ਮੀਡੀਆ ਵਾਲੇ ਸਾਡੀ ਪਹੁੰਚਾ ਸਕਦੇ ਹੋ।
ਜੀ, ਜੀ।
ਅਸੀਂ ਕਿੱਥੇ ਜਾਈਏ?
ਇਹ ਪਿਛਲੀ ਵਾਰੀ 2023 ਦਾ ਵੀ ਕਹਿੰਦੇ ਤੁਹਾਨੂੰ ਜਿਹੜਾ ਮੁਆਵਜ਼ਾ ਨਹੀਂ ਮਿਲਿਆ ਸੀਗਾ।
ਨਹੀਂ, ਸਾਨੂੰ ਕੁਛ ਨਹੀਂ ਮਿਲਿਆ। ਪਿਛਲੀ ਵਾਰੀ ਵੀ ਕੁਛ ਨਹੀਂ, ਸਾਰਾ ਮਿੱਟੀ ਹੋ ਗਿਆ, ਕੋਈ ਇੱਕ ਬੁਚੜੀ ਤੱਕ ਵੀ ਨਹੀਂ ਬਚੀ।
ਠੀਕ ਹੈ ਜੀ।
ਤੇ ਅਸੀਂ ਸਾਰਾ ਕੁਛ ਮੁੱਲ ਲੈ ਕੇ ਆਏ, ਕਰਜ਼ੇ ਚੱਕ ਚੱਕ ਕੇ ਆਵਦਾ ਗੁਜ਼ਾਰਾ ਕਰਦੇ ਫਿਰਦੇ ਹਾਂ।
ਇਹ ਹੁਣ ਆਪਣਾ ਜਿਹੜਾ ਤੁਹਾਡਾ ਕਾਰੋਬਾਰ ਕੀ ਸਿਰਫ ਖੇਤੀ ਹੈ ਜੀ?
ਖੇਤੀ ਆ, ਨਾਲ ਥੋੜਾ ਬਹੁਤਾ ਦਿਹਾੜੀ ਦੱਪਾ ਜਿਹੜਾ ਕਰਦੇ।
ਅੱਛਾ, ਮਜ਼ਦੂਰੀ।
ਮਜ਼ਦੂਰੀ ਹੈ।
ਅੱਛਾ ਜੀ, ਉਹ ਕਰਕੇ ਤੁਸੀਂ ਆਪਦਾ ਗੁਜ਼ਾਰਾ ਕਰਦੇ ਅੱਜ ਮਜ਼ਦੂਰੀ ਵੀ ਨਹੀਂ ਰਹੀ ਤੇ ਖੇਤੀ ਵੀ ਨਹੀਂ ਰਹੀ।
ਕਰਦੇ ਆ। ਹਾਂ, ਮਜ਼ਦੂਰੀ ਤਾਂ ਤਾਂ ਹੋਊਗੀ ਜੇ ਕੁਝ ਬਚੇਗਾ ਤਾਂ।
ਜੀ, ਜੀ, ਜੀ। ਤੇ ਖੇਤੀ ਵੀ ਖਤਮ ਹੋ ਗਈ?
ਖੇਤੀ ਤਾਂ ਸਭ ਖਤਮ, ਤੁਹਾਡੇ ਸਾਹਮਣੇ ਹੀ ਹੈ, ਵੇਖੋ।
ਹਾਂਜੀ, ਹਾਂਜੀ।
10-10 ਫੁੱਟ ਸਾਡੇ ਪਾਣੀ ਖੜਾ ਜੀ ਖੇਤਾਂ 'ਚ।
ਅੱਛਾ ਜੀ।
ਹਾਂ ਜੀ, ਸਾਡੇ 10-10 ਫੁੱਟ ਪਾਣੀ ਖੜਾ ਖੇਤਾਂ 'ਚ, ਜਿਹੜਾ ਲਗਭਗ ਸ਼ਾਇਦ ਸਾਡੇ ਕਣਕ ਵੀ ਨਾ ਬੀਜੀ ਜਾਏ।
ਠੀਕ ਹੈ ਜੀ।
ਪਿਛਲੀ ਵਾਰੀ ਵੀ ਸਾਡੇ ਲਗਭਗ ਕਣਕ ਦਸੰਬਰ ਦੇ ਲਾਸਟ ਵਿੱਚ ਬੀਜੀ ਸੀ, ਉਹ ਵੀ ਅਸੀਂ ਚਿੱਕੜ ਵਿੱਚ ਸੁੱਟੀ ਸੀ।
ਅੱਛਾ ਜੀ।
ਕੁਛ ਵਿੱਚੋਂ ਮੰਨ ਲਓ ਜਿਵੇਂ ਕਣਕ ਕਿੱਲੇ ਵਿੱਚੋਂ ਸਾਡੇ ਨੌ ਗੱਟੇ ਹੋਏ ਸੀ।
ਠੀਕ ਹੈ ਜੀ।
ਤੇ ਤੂੜੀ ਦੀ ਤਾਂ ਸਾਨੂੰ ਕੋਈ ਆਸ ਨਹੀਂ ਰਹਿ ਗਈ।
ਠੀਕ ਹੈ ਜੀ।
ਉਹ ਕਿਉਂ ਕਣਕ ਦੀ ਨਾ ਤਾਂ ਉਹ ਗਰੋਥ ਹੋਈ ਏ ਤੇ ਨਾ ਹੀ ਕੋਈ ਉਹਨੇ ਆਪਣਾ ਮੰਨ ਲਓ ਕਿ ਕੋਈ ਰੰਗ ਬਣਾਇਆ ਹੈ ਜਾਂ ਨਾ ਹੀ ਉਹਨੇ ਸਾਨੂੰ ਝਾੜ ਦਿੱਤਾ। ਝਾੜ ਕੀ ਦੇਵੇ ਸੀ ਜਦੋਂ ਪਿੱਛੋਂ ਥੱਲੇ ਸਲਾਬ ਬਹੁਤ ਸੀਗੀ।
ਠੀਕ ਹੈ ਜੀ।
ਇਸੇ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਸੁਣੀ ਜਾਵੇ। ਸਾਡੇ ਮਾਲੇ ਪਸ਼ੂ ਵੀ ਇਸ ਟਾਈਮ ਸਾਡੇ ਪਾਣੀ ਦੇ ਵਿੱਚ ਹੀ ਖੜੇ ਆ।
ਠੀਕ ਹੈ ਜੀ।
ਜਾ ਕੇ ਇੱਥੇ ਵੇਖੋ, ਅੱਗੇ ਜਾ ਕੇ ਤੁਹਾਨੂੰ ਦਿਖਾਣੇ ਆ।
ਜੀ, ਜੀ।
ਜੇ ਜਿਹੜਾ ਮਤਲਬ ਕਿ ਲਗਭਗ ਸਾਡਾ ਇਹ ਸਾਰਾ ਏਰੀਆ ਪਾਣੀ ਦੀ ਲਪੇਟ 'ਚ ਆਇਆ ਹੋਇਆ ਹੈ। 2023 ਵਿੱਚ ਵੀ ਸਾਡੇ ਇਸ ਤਰ੍ਹਾਂ ਹੀ ਹਾਲਾਤ ਹੋਏ ਸੀ, ਨਾ ਹੀ ਉਸ ਟਾਈਮ ਸਾਨੂੰ ਕੁਝ ਮਿਲਿਆ ਸੀ ਤੇ ਨਾ ਹੀ ਅੱਜ ਕੋਈ ਸਾਨੂੰ ਸਰਕਾਰ ਸਾਡੀ ਬਾਂਹ ਫੜ ਰਹੀ ਹੈ।
ਇਹ ਜਿਹੜੀ ਤੁਹਾਡੀ ਪ੍ਰਸ਼ਾਸਨ ਕੋਈ ਬਾਂਹ ਨਹੀਂ ਫੜ ਰਿਹਾ, ਜਿਵੇਂ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਕਿਸਾਨ।
ਜੀ, ਇਸ ਪਿੰਡ ਤੋਂ ਗੁਜ਼ਰ ਕੇ ਅੱਗੇ ਜਾ ਰਹੇ ਨੇ ਜੀ।
ਉਹ ਚਾਂਦੀ ਵਾਲੇ ਸੁੰਦਰ ਗੱਡੀ ਦੇ ਨਾਮ ਤੇ ਆ ਰਹੇ ਨੇ, ਉਧਰ ਹੀ ਰਾਸ਼ਨ ਪਹੁੰਚਾ ਰਹੇ ਨੇ।
ਅੱਛਾ ਜੀ।
ਪਿੰਡ ਭਾਨੇ ਵਾਲੇ ਦਾ ਕੋਈ ਨਾਮ ਹੀ ਨਹੀਂ ਲੈ ਰਿਹਾ। ਅਸੀਂ ਪਿੰਡ ਭਾਨੇ ਵਾਲੇ ਕੋਈ ਅਸੀਂ ਡੁੱਬੇ, ਸਾਰਾ ਸਾਡਾ ਖਰਾਬਾ ਜ਼ਿਆਦਾ ਹੋਇਆ ਉਹਨਾਂ ਨਾਲੋਂ ਵੀ।
ਜੀ, ਜੀ।
ਫਿਰ ਵੀ ਸਾਨੂੰ ਕੁਝ ਵੀ ਨਹੀਂ, ਕੋਈ ਪਤਾ ਹੀ ਨਹੀਂ ਲੈਂਦਾ ਸਾਡਾ।
ਅੱਛਾ, ਹੁਣ ਤੁਹਾਡੇ ਘਰ ਦਾ ਰਾਸ਼ਨ ਆਪਣੇ ਕੋਲ ਉਹ ਵੀ ਖਤਮ ਹੋ ਗਿਆ?
ਆਪਦੇ ਕੋਲ ਜਿਹੜਾ ਸੀਗਾ ਸਿਰਫ ਆਟੇ ਤੋਂ ਇਲਾਵਾ, ਬਾਕੀ ਰਾਸ਼ਨ ਸੁੱਕਾ ਕਿੰਨਾ ਕੁ ਪੂਰਾ ਕਰ ਲਾਂਗੇ?
ਜੀ, ਜੀ, ਜੀ।
ਜਿੰਨਾ ਕੋਈ ਕਪੈਸਿਟੀ ਸੀਗੀ, ਉਹ ਅਸੀਂ ਵਰਤ ਲਿਆ।
15-15 ਦਿਨ ਹੋ ਗਏ ਪਾਣੀ ਚੱਲ ਰਿਹਾ ਹੈ।
ਅੱਛਾ ਜੀ।
ਜੀ, ਲਗਭਗ 15 ਦਿਨ ਹੋ ਗਏ ਪਾਣੀ ਚੱਲ ਰਿਹਾ ਹੈ, ਜਿਹਦੇ ਕਰਕੇ ਸਾਡੇ ਕੋਲ ਮਤਲਬ ਜਿਹੜਾ ਸਾਡੀ ਆਪਦੀ ਜਿੰਨੀ ਕੁ ਸਾਡੀ ਪਹੁੰਚ ਸੀ, ਸਾਡੀ ਹੈਸੀਅਤ ਸੀ, ਉਹ ਅਸੀਂ ਆਪਦਾ ਕੋਈ ਰਾਸ਼ਨ ਰੱਖਿਆ ਸੀ ਸਟੋਰ ਕਰਕੇ, ਉਹ ਅਸੀਂ ਅੱਜ ਖਾ ਚੁੱਕੇ ਹਾਂ, ਵਰਤ ਚੁੱਕੇ ਹਾਂ।
ਜੀ, ਜੀ। ਠੀਕ ਹੈ ਜੀ।
ਹੁਣ ਸਾਨੂੰ ਸ਼ਾਇਦ ਇੱਥੋਂ ਤੱਕ ਵੀ ਅਸੀਂ ਆਪਦੇ ਬੱਚੇ ਵੀ ਸਾਨੂੰ ਪਿੱਛੇ ਭੇਜ ਰਹੇ ਪਏ ਰਿਸ਼ਤੇਦਾਰਾਂ ਤੇ।
ਰਿਸ਼ਤੇਦਾਰਾਂ ਤੇ। ਠੀਕ ਹੈ ਜੀ। ਇਹ ਵੀਰ ਜੀ, ਇਹ ਕਿੰਨਾ ਕੁ ਜਿਹੜੇ ਹਾਲਾਤ ਹੁਣ ਕਿੰਨੇ ਦਿਨ ਹੋਰ ਰਹਿ ਸਕਦੇ ਆ? ਕੀ ਤੁਹਾਨੂੰ ਇਹ ਹੈਗਾ?
ਇਹ ਜਿੱਥੋਂ ਤੱਕ ਸਾਡਾ ਆਈਡੀਆ, ਘੱਟੋ ਘੱਟ 15 ਦਿਨ ਹੋਰ ਇਦਾਂ ਹਾਲਾਤ ਰਹਿਣਗੇ।
ਅੱਛਾ ਜੀ।
ਜਿਵੇਂ ਬਾਰਿਸ਼ਾਂ ਪਿੱਛੇ ਵੀ ਕਹਿੰਦੇ ਨੇ ਬਾਰਿਸ਼ਾਂ ਕਾਫੀ ਹੋ ਰਹੀਆਂ ਨੇ, ਇੱਥੇ ਵੀ ਤੁਹਾਡੇ ਸਾਹਮਣੇ ਅੱਜ ਵੀ ਬਰਸਾਤ ਹੋ ਰਹੀ ਹੈ ਤੇ ਬਰਸਾਤ ਹੋਈ ਜਾਂਦੀ ਹੈ। ਅੱਜ ਲਗਭਗ 5 ਤੋਂ 6 ਦਿਨ ਹੋ ਗਏ ਆ, ਇੱਥੇ ਲਗਾਤਾਰ ਬਾਰਿਸ਼ ਹੋ ਰਹੀ ਹੈ।
ਬਾਰਿਸ਼ ਹੋ ਰਹੀ ਹੈ। ਇਹ ਵੀ ਤੁਸੀਂ ਕਿੰਨੇ ਸਾਲਾਂ ਤੋਂ ਜਿਹੜਾ ਸੰਤਾਪ ਭੋਗ ਰਹੇ ਹੋ ਇੱਥੇ ਬੈਠ ਕੇ?
ਜੀ, ਇਹ ਸਾਡੇ ਲਗਭਗ ਜਦੋਂ ਦੇ ਭਾਰਤ ਦੀ ਵੰਡ ਹੋਈ ਹੈ 47 ਦੇ ਵਿੱਚ, ਸਾਡੇ ਦਾਦੇ ਪੜਦਾਦੇ ਇੱਥੇ ਰਹਿਣ ਵਾਲੇ ਜਦੋਂ ਉੱਥੋਂ ਆਏ ਸੀ ਪਾਕਿਸਤਾਨ ਤੋਂ ਸ਼ਿਫਟ ਹੋ ਕੇ, ਇੱਥੇ ਜੋ ਸਾਨੂੰ ਮਤਲਬ ਕਿ ਜ਼ਮੀਨਾਂ ਇਹਨਾਂ ਅਲਾਟਮੈਂਟ ਕੀਤੀਆਂ ਸੀ, ਜਿਹਦੇ ਕਰਕੇ ਉਹ ਕੱਚੀਆਂ ਹੀ ਜ਼ਮੀਨਾਂ ਅੱਜ ਵੀ ਹੈਗੀਆਂ ਨੇ।
ਅੱਛਾ ਜੀ।
ਨਾ ਹੀ ਉਹ ਇਹਨਾਂ ਨੇ ਮਤਲਬ ਉਸ ਟਾਈਮ ਜਿਹੜੇ ਵੀ ਪ੍ਰਧਾਨ ਮੰਤਰੀ ਜਾਂ ਕੋਈ ਵੀ ਇੱਥੇ ਸੀਐਮ ਰਹੇ ਨੇ, ਉਹਨਾਂ ਨੇ ਅੱਜ ਤੱਕ ਕੋਈ ਸਾਡੇ ਬਜ਼ੁਰਗਾਂ ਦੀ ਵੀ ਬਾਂਹ ਨਹੀਂ ਫੜੀ ਤੇ ਅਸੀਂ ਵੀ ਅੱਜ ਉਹੀ ਮੁਖਿਆਦਾ ਭੁਗਤ ਰਹੇ ਹਾਂ।
ਠੀਕ ਹੈ ਜੀ। ਇਹ ਸੋ ਬੜਾ ਦੁਖਦਾਈ ਮਾਹੌਲ ਬਣਿਆ ਹੋਇਆ, ਫਸਲਾਂ ਡੁੱਬ ਗਈਆਂ ਨੇ, ਪਸ਼ੂ ਭੁੱਖੇ ਨੇ, ਬੱਚੇ ਭੁੱਖੇ ਨੇ, ਰਾਸ਼ਨ ਖਤਮ ਹੋ ਚੁੱਕਿਆ। ਸੋ ਕੀ ਅਪੀਲ ਰਹਿ ਗਈ ਸੰਗਤਾਂ ਨੂੰ?
ਸੰਗਤਾਂ ਨੂੰ ਅਸੀਂ ਇਹ ਸਮਾਜ ਸੇਵੀਆਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ, ਸਾਡੇ ਪਸ਼ੂਆਂ ਵਾਸਤੇ ਚਾਰਾ ਦਿੱਤਾ ਜਾਵੇ।
ਕਿਹੜੇ ਪਿੰਡ ਦੇ ਪਹੁੰਚਾਇਆ ਜਾਵੇ?
ਜੀ, ਇਹ ਸਾਡਾ ਪਿੰਡ ਭਾਨੇ ਵਾਲਾ, ਗੱਟੀ ਰੀਮੇ ਕੇ ਪੰਚਾਇਤ ਵਿੱਚ ਹੈਗੇ ਆ।
ਜੀ, ਜੀ।
ਸਾਡਾ ਮੇਨ ਪਿੰਡ ਭਾਨੇ ਵਾਲਾ ਹੈ।
ਠੀਕ ਹੈ ਜੀ।
ਜਿਹੜਾ ਕਿ ਇੱਥੇ ਆ ਕੇ
ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਨੰਬਰ ਦੱਸ ਦਿਓ ਆਪਦਾ।
ਜੀ, 62840 55711।
ਠੀਕ ਹੈ ਜੀ, ਦੁਬਾਰਾ ਫਿਰ ਬੋਲ ਦਿਓ ਜੀ।
62840 55711।
ਤੁਹਾਡਾ ਸ਼ੁਭ ਨਾਮ ਜੀ?
ਜੀ, ਮੇਰਾ ਨਾਮ ਸ਼ੁਭ ਨਾਮ ਸੁਰਿੰਦਰ ਸਿੰਘ ਹੈ, ਸਨ ਆਫ ਮਲਕੀਤ ਸਿੰਘ।
ਠੀਕ ਹੈ ਜੀ।
ਪਿੰਡ ਭਾਨੇ ਵਾਲਾ, ਗੱਟੀ ਰੀਮੇ ਕੇ।
ਭਾਨੇ ਵਾਲਾ। ਧੰਨਵਾਦ ਜੀ। ਇਹ ਸਨ ਸੁਰਿੰਦਰ ਸਿੰਘ ਜੀ ਪਿੰਡ ਭਾਨੇ ਵਾਲਾ ਤੋਂ। ਦੱਸਿਆ ਵੀਰ ਨੇ ਵੀ ਇੱਥੇ ਕੋਈ ਸਹਾਇਤਾ ਨਹੀਂ ਪਹੁੰਚੀ। ਸੋ ਜਿਨ੍ਹਾਂ ਨੇ ਵੀ ਸਹਾਇਤਾ ਪਹੁੰਚਾਉਣੀ ਹੋਵੇ, ਸੋ ਜਿਨ੍ਹਾਂ ਨੇ ਸਹਾਇਤਾ ਪਹੁੰਚਾਉਣੀ ਹੋਵੇ, ਇੱਥੇ ਤੂੜੀ ਦੀ, ਪੱਠਿਆਂ ਦੀ, ਅਚਾਰ ਦੀ, ਸੁੱਕੇ ਰਾਸ਼ਨ ਦੀ ਬਹੁਤ ਲੋੜ ਏ। ਆ ਤੁਹਾਨੂੰ ਦਿਖਾਉਣੇ ਆ ਅੱਗੇ ਜਾ ਕੇ ਜਿਹੜਾ ਪੂਰਾ ਪਿੰਡ ਏ ਭਾਨੇ ਵਾਲਾ, ਇੱਕ ਸਾਈਡ ਤੋਂ ਪੂਰਾ ਡੁੱਬ ਚੁੱਕਿਆ। ਸੋ ਜਿਹੜੀਆਂ ਵੀ ਟਰਾਲੀਆਂ ਆਉਂਦੀਆਂ ਨੇ, ਦੱਸਿਆ ਵੀਰਾਂ ਨੇ, ਭੈਣ ਨੇ ਦੱਸਿਆ ਵੀ ਉਹ ਟਰਾਲੀਆਂ ਸਾਰੀਆਂ ਅੱਗੇ ਹੀ ਲੰਘ ਜਾਂਦੀਆਂ ਨੇ, ਇੱਥੇ ਕੋਈ ਜਾਇਜ਼ਾ ਲੈਣ ਹੀ ਨਹੀਂ ਆ ਰਿਹਾ ਹੈਗਾ। ਸੋ ਅੱਜ ਇੱਥੇ ਅਸੀਂ ਪਹੁੰਚੇ ਆ। ਸੋ ਅੱਗੇ ਤੁਹਾਨੂੰ ਦਿਖਾਉਣੇ ਆ ਵੀ ਅੱਗੇ ਪਿੰਡ ਦੇ ਹਾਲਾਤ। ਜੁੜੇ ਰਹੋ। ਹਾਂਜੀ, ਸੱਚ ਦੀ ਸਾਖੀ ਤੁਹਾਨੂੰ ਦਿਖਾਉਣੇ ਆ ਜੀ। ਇੱਥੇ ਫਿਰ ਦੁਬਾਰਾ ਸਾਡੇ ਨਾਲ ਜੁੜੇ ਆ ਕਿਸਾਨ ਪਿੰਡ ਭਾਨੇ ਵਾਲੇ ਦੇ। ਹਾਂਜੀ ਵੀਰ ਜੀ।
ਹਾਂ ਵੀਰ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜੋ ਸਾਡਾ ਪਿੰਡ ਭਾਨੇ ਵਾਲਾ ਸਭ ਤੋਂ ਜ਼ਿਆਦਾ ਪਾਣੀ ਦੀ ਲਪੇਟ 'ਚ ਹੈ, ਜੋ ਇਹ ਫਸਲਾਂ ਲਗਭਗ ਤੁਸੀਂ ਇਹ ਪਿੱਛੇ ਕੈਮਰਾ ਮਾਰ ਕੇ ਦੇਖ ਲਓ ਵੀ ਲਗਭਗ ਕਿਲੋਮੀਟਰ ਤੱਕ ਜੋ ਪਾਣੀ ਨਜ਼ਰ ਆ ਰਿਹਾ ਹੈ।
ਜੀ, ਜੀ। ਜੀ। ਜੀ, ਜੀ।
ਤੇ ਇਸੇ ਕਰਕੇ ਸਾਡਾ ਪਿੰਡ 23 ਵਿੱਚ ਵੀ ਇਦਾਂ ਹੀ ਖਰਾਬ ਹੋ ਗਿਆ ਸੀ।
ਠੀਕ ਹੈ ਜੀ।
ਤੇ ਨਾ ਹੀ ਸਾਨੂੰ 23 ਵਿੱਚ ਕੁਝ ਮਿਲਿਆ ਸੀਗਾ ਤੇ ਨਾ ਹੀ ਅੱਜ ਸਾਨੂੰ ਕੋਈ ਸਰਕਾਰ, ਨਾ ਕੋਈ ਪ੍ਰਸ਼ਾਸਨ ਸਾਡੀ ਬਾਂਹ ਫੜ ਰਿਹਾ।
ਜੀ।
ਡੀਸੀ ਤੱਕ ਵੀ ਸਾਡੇ ਇੱਥੇ ਕੋਈ ਵੀ ਨਹੀਂ ਆਇਆ, ਨਾ ਹੀ ਹੋਰ ਕੋਈ ਮੰਨ ਲਓ ਕਿ ਸਰਕਾਰੀ ਸਹਾਇਤਾ
ਤੁਹਾਡੇ ਨਾਲ ਐ ਤਾਂ ਨਹੀਂ ਕਿਤੇ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ?
ਬਿਲਕੁਲ ਜੀ, ਬਿਲਕੁਲ।
ਸਾਡੇ ਕੋਲ ਮਤਰੇਈ ਮਾਂ ਵਾਲਾ ਹੀ ਸਲੂਕ ਹੋ ਰਿਹਾ ਹੈ।
ਠੀਕ ਹੈ ਜੀ। ਉਹ ਨਾ ਹੋਵੇ ਕਿਤੇ ਕਈਆਂ ਨੂੰ ਗੱਫੇ ਤੇ ਤੁਸੀਂ ਇੱਥੇ ਰਹਿ ਜਾਓ।
ਤੁਹਾਨੂੰ ਪਹਿਲਾਂ ਅਸੀਂ ਦੱਸਿਆ ਵੀਰ ਜੀ, ਵੀ ਜਿਹੜੀ ਸੰਸਥਾ ਵੀ ਆਉਂਦੀ ਹੈ, ਉਹ ਉਹਨਾਂ ਨੂੰ ਪਤਾ ਨਹੀਂ ਵੀਡੀਓ ਜਾ ਰਹੀ ਜਾਂ ਕੁਝ ਜਾ ਰਿਹਾ ਹੈ।
ਜੀ। ਜੀ, ਜੀ।
ਉਹ ਇਹੀ ਕਹਿੰਦੇ ਵੀ ਅੱਗੇ ਪਿੰਡ ਡੁੱਬੇ ਹੋਏ ਆ।
ਠੀਕ ਹੈ ਜੀ।
ਇੱਥੇ ਸਾਡੇ ਪਿੰਡ ਤੋਂ ਅੱਗੇ ਲੰਘ ਰਿਹਾ, ਬਹੁਤ ਸੰਸਥਾ ਆ ਰਹੀ ਹੈ, ਉਹਨਾਂ ਦਾ ਧੰਨਵਾਦ ਵੀ ਅਸੀਂ ਕਰਨੇ ਆ।
ਲੰਘ ਰਹੇ, ਲੰਘ ਰਹੇ।
ਪਰ ਉਹਨਾਂ ਨੂੰ ਜਿਵੇਂ ਉੱਥੋਂ ਅੱਗੋਂ ਵੀਡੀਓ ਮਿਲੀ ਜਾਂ ਫੋਨ ਗਏ, ਉਹ ਅੱਗੇ ਜਾ ਰਹੇ ਆ।
ਠੀਕ ਹੈ ਜੀ।
ਤੁਸੀਂ ਹਾਲਾਤ ਵੇਖ ਲਓ।
ਆਹ ਮੇਰਾ ਖੁਦ ਦਾ ਖੇਤ ਹੈ।
15 ਫੁੱਟ ਦਾ ਜਿਹੜਾ ਬੰਨ੍ਹ ਹੈ।
ਅੱਛਾ ਜੀ।
ਇਹ ਡੁੱਬਿਆ ਪਾਣੀ 'ਚ, ਇਹ ਵੇਖ ਲਓ ਵੀ ਕਿੰਨਾ ਪਾਣੀ ਇੱਥੇ ਹੋਵੇਗਾ।
ਕਿਆ ਬਾਤ। ਅੱਛਾ, 15 ਫੁੱਟ ਦਾ ਸਾਰਾ ਬੰਨ੍ਹ ਹੈ ਜੀ, ਹੈਂ?
ਇਹ ਬੰਨ੍ਹ ਉੱਚਾ 15 ਫੁੱਟ।
ਫੌਜੀਆਂ ਵਾਲੇ ਮੋਰਚੇ ਇੱਥੇ?
ਹਾਂਜੀ, ਉਹ ਮੋਰਚੇ ਤੁਹਾਨੂੰ ਦਿਖ ਰਹੇ ਨੇ।
ਉਹ ਵੇਖ ਲਓ ਮੋਰਚਾ ਦਿਖਦਾ ਪਿਆ।
ਜ਼ੂਮ ਕਰਕੇ ਦੇਖੋ ਸਰ।
ਠੀਕ ਹੈ, ਸਾਰੇ ਡੁੱਬ ਗਏ ਹੈਂ?
ਹਾਂਜੀ, ਇਹ ਡੁੱਬੇ ਹੋਏ ਨੇ।
ਇਹ ਸਾਰਾ ਪਿੰਡ ਭਾਨੇ ਵਾਲੇ ਦਾ ਏਰੀਆ ਹੈ।
ਇਹ ਤੁਹਾਡਾ ਵੀਰ ਜੀ ਖੇਤ
ਦੇ ਵਿੱਚ ਸੁੱਟੀ ਏ ਤੇ ਉਹ ਤੁਹਾਨੂੰ ਦੱਸਿਆ ਵੀ ਸਾਡੇ ਉਹ ਮਤਲਬ ਉਹਨੇ ਕੀ ਸਾਨੂੰ
ਇਹ ਵੀਰ ਜੀ, ਹੁਣ ਲੱਗਦਾ ਵੀ ਝੋਨਾ ਵੀ ਸਾਰਾ ਖਰਾਬ ਹੋ ਜਾਣਾ।
ਹਾਂਜੀ, ਝੋਨਾ ਤਾਂ ਖਰਾਬ ਹੋ ਗਿਆ, ਪੱਠੇ ਵੀ ਸਾਡੇ ਜੋ ਪਸ਼ੂਆਂ ਦੇ ਗਏ ਸੀ, ਪੱਠੇ ਵੀ ਖਰਾਬ ਹੋ ਗਏ ਨੇ ਜੀ।
ਠੀਕ ਹੈ ਜੀ, ਹੁਣ ਕੀ ਮੰਗ ਰਹਿ ਗਈ ਆਪਣੀ?
ਸਾਡੀ ਤਾਂ ਮੰਗ ਇਹੀ ਹੈ, ਸਰਕਾਰ ਨੇ ਤਾਂ ਸਾਡੀ ਅਜੇ ਤੱਕ ਕੋਈ ਬਾਂਹ ਨਹੀਂ ਫੜੀ ਤੇ ਸਾਡੀ ਸਮਾਜ ਸੇਵੀਆਂ ਨੂੰ ਜਾਂ ਕੋਈ ਸਿੱਖ ਜਥੇਬੰਦੀਆਂ ਜਾਂ ਹੋਰ ਸਾਡੇ ਭਰਾ ਜੇ ਸੇਵਾ ਕਰਨਾ ਚਾਹੁੰਦੇ ਨੇ ਤੇ ਸਾਡੇ ਨਾਲ ਸੰਪਰਕ ਕਰਨ ਵੱਧ ਤੋਂ ਵੱਧ ਸਾਡੇ।
ਇੱਕ ਆਪਣੇ ਦੋ ਨੰਬਰ ਦੱਸੋ ਜਰੂਰ।
ਮੇਰਾ ਨੰਬਰ ਹੈ, ਜਗਮੀਤ ਸਿੰਘ ਮੇਰਾ ਨਾਮ ਹੈ, 94641 77148।
ਜੀ, ਜੀ। ਜੀ ਜੀ, ਤੁਸੀਂ ਬੋਲੋ ਨੰਬਰ ਆ ਦੁਬਾਰਾ ਜੀ।
ਮੇਰਾ ਨਾਮ ਹੈ ਸੁਰਿੰਦਰ ਸਿੰਘ 62840 55711।
ਜੀ। ਠੀਕ ਹੈ ਜੀ। ਸੋ ਇਹ ਸਨ ਜਗਮੀਤ ਸਿੰਘ ਤੇ ਵੀਰ ਸੁਰਿੰਦਰ ਸਿੰਘ। ਇਹਨਾਂ ਨੇ ਦੱਸਿਆ ਵੀ ਸਾਡਾ ਪਿੰਡ ਭਾਨੇਵਾਲਾ ਸੜਕ ਦੇ ਉੱਪਰ ਏ, ਇੱਥੇ ਕੋਈ ਰਾਹਤ ਸਮੱਗਰੀ ਪਹੁੰਚੀ ਨਹੀਂ ਗੀ, ਕਿਉਂਕਿ ਬਿਲਕੁਲ ਇਹ ਡੁੱਬਿਆ ਹੋਇਆ ਪਿੰਡ ਹੈ। ਤੁਹਾਨੂੰ ਦਿਖਾ ਰਹੇ ਹਾਂ, ਉਹ ਪਿੱਛੇ ਬੰਨ ਏ, ਇਹ 15 ਫੁੱਟ ਦੀ ਉਚਾਈ ਦਾ ਬੰਨ ਹੈ, 15 ਫੁੱਟ ਦਾ ਬੰਨ ਜਿਹੜਾ ਵਿੱਚ ਹੀ ਲਪੇਟਿਆ ਗਿਆ। ਇਹ ਛੋਟਾ ਕਿਸਾਨ ਹੈ, 2 ਏਕੜ ਦਾ ਕਿਸਾਨ ਦਾ ਆਪਣਾ ਜ਼ਮੀਨ ਹੈ ਕਿਸਾਨ ਦੀ। ਕਿਸਾਨ ਨੇ ਦੱਸਿਆ ਵੀ 2 ਏਕੜ ਜਿਹੜੀ ਜ਼ਮੀਨ ਹੈ ਉਹ ਡੁੱਬ ਗਈ ਹੈ, ਝੋਨਾ ਖਰਾਬ ਹੋ ਗਿਆ, ਬਿਲਕੁਲ ਝੋਨਾ ਖਰਾਬ ਹੋ ਗਿਆ, ਸਾਨੂੰ ਦਿਸ ਰਿਹਾ। ਪਸ਼ੂਆਂ ਦਾ ਚਾਰਾ ਵੀ ਖਰਾਬ ਹੋ ਰਿਹਾ। ਕਿਸਾਨ ਨੇ ਦੱਸਿਆ ਵੀ ਪਿਛਲੀ ਵਾਰ ਵੀ 2023 ਦੇ ਵਿੱਚ ਵੀ ਸਾਡੇ ਕੋਲੋਂ ਕਣਕ ਨਹੀਂ ਬੀਜੀ ਗਈ। ਮੈਨੂੰ ਲੱਗਦਾ ਵੀ ਹਾਲਾਤ ਉਹੀ ਫਿਰ ਬਣ ਜਾਣਗੇ, ਕਿਉਂਕਿ ਕਣਕ ਇਸ ਵਾਰੀ ਵੀ ਨਹੀਂ ਬੀਜੀ ਜਾਣੀ। ਸੋ 2-2 ਕਿੱਲਿਆਂ ਵਾਲੇ ਕਿਸਾਨ ਕਿਵੇਂ ਗੁਜ਼ਾਰਾ ਕਰਨਗੇ? ਇੱਥੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ। ਸੀਐਮ ਸਾਹਿਬ ਆਏ ਨੇ, ਉਹ ਗੱਲਾਂ ਕਰਕੇ ਵਾਪਸ ਮੁੜ ਗਏ ਨੇ। ਸੋ ਕਿੱਦਾਂ ਚੱਲੂਗਾ ਪੰਜਾਬ? ਸੋ ਇਹਨਾਂ ਦੱਸਿਆ ਵੀ ਸਾਡੇ ਨਾਲ ਮਤਰੇਈ ਮਾਂ ਵਾਲਾ ਜਿਹੜਾ ਸਲੂਕ ਹੈ ਉਹ ਚੱਲਦਾ ਪਿਆ ਹੈ। ਸੋ ਕਿ ਇਹਨਾਂ ਦੀ ਜਿਹੜੀ ਬਾਂਹ ਫੜਨੀ ਆਪਾਂ ਨੂੰ ਬਹੁਤ ਜ਼ਰੂਰੀ ਹੈ। ਸੋ ਅਸੀਂ ਇਹਨਾਂ ਦਾ ਨੰਬਰ ਜਗਮੀਤ ਸਿੰਘ ਦਾ ਤੇ ਆਪਣੇ ਵੀਰ ਸੁਰਿੰਦਰ ਦਾ ਅਸੀਂ ਨੰਬਰ ਐਡ ਕਰ ਦਿਆਂਗੇ ਵਿੱਚ। ਜਿਨ੍ਹਾਂ ਵੀਰਾਂ ਨੇ ਮਾਇਕ ਸਹਾਇਤਾ ਭੇਜਣੀ ਹੋਵੇ ਇਹਨਾਂ ਵੀਰਾਂ ਦੇ ਵਾਸਤੇ, ਪਸ਼ੂਆਂ ਲਈ ਚਾਰਾ, ਤੂੜੀ, ਸੁੱਕਾ ਰਾਸ਼ਨ ਭੇਜਣਾ ਹੋਵੇ, ਸੋ ਇਹਨਾਂ ਦੇ ਨਾਲ ਕਰ ਲਿਓ ਸੰਪਰਕ। ਧੰਨਵਾਦ।